ਕਪੂਰਥਲਾ 'ਚ ਲਗਾਤਾਰ ਪੈ ਰਹੇ ਮੀਂਹ ਕਾਰਨ ਜਿੱਥੇ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ, ਤਾਂ ਉਧਰ ਦੂਜੇ ਪਾਸੇ ਪਿੰਡਾਂ ਵਿੱਚ ਰਹਿ ਰਹੇ ਲੋਕਾਂ ਦੇ ਘਰਾਂ 'ਚ ਵੀ ਪਾਣੀ ਜੋ ਹੈ ਉਹ ਆ ਜਾਂਦਾ ਹੈ, ਜਿਸ ਕਾਰਨ ਕਿ ਕਈ ਘਰ ਡੁੱਬ ਜਾਂਦੇ ਨੇ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਪੂਰਥਲਾ ਦੇ ਮੁਹੱਲੇ ਉੱਚੇ ਧੂੜੇ ਦੀ, ਤਾਂ ਜਿੱਥੇ ਕਿ ਇੱਕ ਪੈਂਹਠ ਸਾਲਾ ਬਜ਼ੁਰਗ ਜਿਨ੍ਹਾਂ ਦੇ ਘਰ ਦੀ ਛੱਤ ਮੀਂਹ ਕਾਰਨ ਡਿੱਗ ਜਾਂਦੀ ਹੈ, ਜਿਸ ਕਾਰਨ ਪਰਿਵਾਰ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਉਧਰੋਂ ਬਜ਼ੁਰਗ ਮਹਿਲਾ ਤਾਰੂ ਦਾ ਕਹਿਣਾ ਹੈ ਕਿ ਮੀਂਹ ਕਾਰਨ ਉਹਨਾਂ ਦੇ ਘਰ ਦੀ ਛੱਤ ਜੋ ਕਿ ਬਾਲਿਆਂ ਦੀ ਬਣੀ ਹੋਈ ਸੀ ਉਹ ਡਿੱਗ ਜਾਂਦੀ ਹੈ। ਹਾਲਾਂਕਿ ਸ਼ੁਕਰਾਨਾ ਉਹਨਾਂ ਵੱਲੋਂ ਪ੍ਰਮਾਤਮਾ ਦਾ ਕੀਤਾ ਜਾਂਦਾ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਉਹਨਾਂ ਦਾ ਛੇ ਸਾਲਾਂ ਦਾ ਪੋਤਾ ਉਸੇ ਹੀ ਕਮਰੇ ਵਿੱਚ ਲੇਟਿਆ ਹੋਇਆ ਸੀ। ਬਜ਼ੁਰਗ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਘਰ ਵਾਲੇ ਵੀ ਉਹਨਾਂ ਨੂੰ ਮਰੇ ਹੋਇਆਂ ਨੂੰ ਕਾਫੀ ਸਾਲ ਹੋ ਗਏ ਨੇ ਤੇ ਉਹਨਾਂ ਕੋਲ ਪੈਸਾ ਵੀ ਨਹੀਂ ਹੈ ਕਿ ਉਹ ਆਪਣੇ ਛੱਤਾਂ ਜਾਂ ਫਿਰ ਆਪਣੇ ਜੋ ਉਹਨਾਂ ਦੇ ਸਿਰ ਦਾ ਸਹਾਰਾ ਹੈ ਉਸ ਨੂੰ ਦੁਬਾਰਾ ਦੁਬਾਰਾ ਬਣਾਇਆ ਜਾ ਸਕੇ ਜਾਂ ਉਸਦੀ ਮੁਰੰਮਤ ਕਰਵਾਈ ਜਾ ਸਕੇ। ਫਿਲਹਾਲ ਉਹਨਾਂ ਦੇ ਵੱਲੋਂ ਸਰਕਾਰ ਅੱਗੇ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹਨਾਂ ਦੀ ਜ਼ਿੰਦਗੀ ਦੁਬਾਰਾ ਉਹਨਾਂ ਦੇ ਘਰ ਵਿੱਚ ਬਤੀਤ ਕੀਤੀ ਜਾ ਸਕੇ।
ਤੇ ਕੀ ਨਾਂ ਆਪਣਾ?
ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀ ਉਦੋਂ ਛੱਤ ਜਦੋਂ ਡਿੱਗੀ ਹੈ?
ਇਹ ਇਹ ਤੇ ਦੋ ਕੁ ਵਜੇ ਡਿੱਗੀ ਹੋਣੀ, ਅ, ਦੋ ਦੋ ਵਜੇ ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ, ਪੋਤਾ।
ਹਾਂ ਹਾਂ, ਦੋ ਵਜੇ। ਹਾਂ, ਨਹੀਂ ਰਾਤ ਹਾਂ, ਰਾਤੀ ਦੋ ਵਜੇ? ਹਾਂ, ਦਿਨੇ।
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਹਾਂ
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ, ਤੇ ਇਹ ਦਿਨ ਦੀ ਗੱਲ ਸੀਗੀ।
ਹਾਂ। ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਹਾਂ, ਤੇ ਇਹ ਅਹ,
ਇਹਨੂੰ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ, ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ ਹਾਂ।
ਮੈਂ ਕਿਹਾ ਇੱਧਰ ਸਾਲ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ ਘਰ ਵਾਲਾ ਹੈਗਾ ਹਜੇ?
ਨਾ, ਆਹੋ, ਕੱਕਾ ਹੈ ਨੀ ਗਾ ਹੁਣ ਤਾਂ, ਨਹੀਂ ਹੈ ਨੀ ਗਾ।
ਹਾਂ, ਅੱਛਾ।
ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਫਿਰ ਅਹ, ਹਾਂ, ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁਣ ਤੁਹਾਡਾ?
ਏਦਾਂ ਹੀ ਆ, ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਹਾਂ, ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ, ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ। ਹਾਂ। ਹਾਂ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ। ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ, ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ ਵਾ?
ਅਸੀਂ ਰਾ- ਰਾਜੂ ਦੇ ਘਰ ਰਹੇ ਸੀ, ਅ, ਰਾਜੂ ਦੇ ਘਰ ਸਮਾਨ ਰੱਖਿਆ।
ਹਾਂ, ਆ ਗਵਾਂਢ ਰਹਿ ਰਹੇ ਹੋ ਤੁਸੀਂ?
ਹਾਂ ਹਾਂ, ਗੁਆਂਢ।
ਗਵਾਂਢੀ ਗਵਾਂਢੀਆਂ ਦੇ ਘਰ ਰਹਿ ਰਹੇ ਹੋ ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਆਹੋ, ਉੱਥੇ ਰੱਖਿਆ ਹੋਇਆ।
ਹਮ,
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਤਰਪਾਲ ਪਾਈ ਹੋਈ ਉੱਪਰ।
ਹਮ।